ਦੇਖੋ ਜੀ, ਜਿਹੜੀਆਂ ਹੁਣ ਤੱਕ ਮੀਟਿੰਗਾਂ ਹੋਈਆਂ ਨੇ, ਉਹਨਾਂ ਚੋਂ ਤਾਂ ਇਹੀ ਲੱਗਦਾ ਵੀ ਲਮਕਾਉਣ ਦੇ ਹੈਗੇ ਆ, ਕਿਉਂਕਿ ਜਿਹੜੀ ਪਿਛਲੀ ਮੀਟਿੰਗ ਹੋਈ ਸੀ 15 ਤਰੀਕ ਨੂੰ ਰਾਤ ਦੇ 1:30 ਵਜੇ ਸਮਾਪਤ ਹੋਈ ਹੈ, ਉਹਦੇ ਵਿੱਚ ਟੁੱਟਦੀ ਸੀ ਗੱਲ ਇਹ। ਪਰ ਅਸੀਂ ਅਗਲੀ ਮੀਟਿੰਗ ਹੈ ਜਿਹੜੀ ਐਤਵਾਰ ਵਾਲੀ ਸੀ, ਐਕਸੈਪਟ ਨਹੀਂ ਕਰ ਰਹੇ ਸੀਗੇ। ਅਸੀਂ ਕਿਹਾ ਵੀ ਇੱਕ ਪਾਸੇ ਤਾਂ ਤੁਸੀਂ ਉਹ ਤੁਹਾਡਾ ਮਨੋਰਥ ਲਮਕਾਉਣ ਦਾ ਹੈਗਾ, ਹੱਲ ਕਰਨ ਦਾ ਹੈ ਨਹੀਂ। ਉਹ ਕਹਿੰਦੇ ਵੀ ਦੱਸੋ ਕੀ ਨਹੀਂ ਹੱਲ ਕੀਤਾ। ਅਸੀਂ ਆਖਿਆ ਪਹਿਲਾਂ ਮਾਹੌਲ ਬਣਾਓ ਗੱਲਬਾਤ ਦਾ, ਵੀ ਦੋਹਾਂ ਪਾਸਿਆਂ ਤੋਂ ਮਾਹੌਲ ਬਣੇ। ਸਾਡੇ ਵਾਲੇ ਪਾਸੇ ਤੋਂ ਅਸੀਂ ਯਕੀਨ ਦਿਵਾਉਣੇ ਆ ਵੀ ਅਸੀਂ ਓਨਾ ਚਿਰ, ਜਿੰਨਾ ਚਿਰ 18 ਤੱਕ ਇਹ ਜਿਹੜੀ ਗਾਹਾਂ ਰੋਕਾਂ ਹਟਾਉਣ ਕੇ ਗਾਹਾਂ ਦਿੱਲੀ ਵਧਣ ਵਾਲਾ ਹੈਗਾ, ਓਨਾ ਚਿਰ ਅਸੀਂ ਐਕਸ਼ਨ ਆਪਦਾ ਇਹ ਰੋਕਾਂਗੇ। ਤੁਸੀਂ ਜਿਹੜੀਆਂ ਕੋਈ ਗ੍ਰਿਫਤਾਰੀਆਂ ਕੀਤੀਆਂ ਨੇ ਪ੍ਰੀਵੈਂਟਿਵ ਕਾਰਵਾਈ ਦੇ ਤੌਰ ਤੇ, ਜਾਂ ਨੈੱਟ ਬੰਦ ਕੀਤਾ, ਜਾਂ ਜਿਹੜੇ ਆਗੂਆਂ ਦੀਆਂ ਜਾਂ ਜਥੇਬੰਦੀਆਂ ਦੇ ਜਿਹੜੇ ਟਵਿੱਟਰ ਅਕਾਊਂਟ ਹੈ, ਉਹਨਾਂ ਦੇ ਪੇਜ ਆ, ਉਹ ਬੰਦ ਕੀਤੇ ਹੋਏ ਆ, ਤਾਂ ਤੁਸੀਂ ਉਹ ਕਰੋ। ਇਹਦਾ ਅਸੀਂ
ਤੀਜੇ ਗੇੜ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਚੌਥੇ ਗੇੜ ਦੀ ਮੀਟਿੰਗ ਤੋਂ ਪਹਿਲਾਂ ਇਹ ਸਾਰਾ ਕੁਝ ਬਹਾਲ ਕਰਾਂਗੇ, ਬਹਾਲ ਕਰਿਆ ਨਹੀਂ।
ਪਹਿਲਾਂ ਬਹਾਲ ਕਰਾਂਗੇ, ਹਾਂ।
ਤਾਂ ਹੁਣ ਮੀਟਿੰਗ ਦੇ ਵਿੱਚ ਫਿਰ ਇਸ ਸਥਿਤੀ ਦੇ ਵਿੱਚ ਕੀ ਰੱਖਿਆ ਜਾਊ?
ਦੇਖੋ ਜੀ, ਉਹ ਤਾਂ ਜਾਵਾਂਗੇ ਤਾਂ ਸਹੀ ਮੀਟਿੰਗ ਦੇ ਵਿੱਚ ਹੁਣ, ਪਰ ਉੱਥੇ ਰੱਖਾਂਗੇ ਅਸੀਂ ਵੀ ਤੁਹਾਡਾ ਮਸਲਾ ਹੱਲ ਕਰਨ ਦਾ ਹੈ ਨਹੀਂ, ਤੁਹਾਡਾ ਲਮਕਾ ਲਮਕਾ ਕੇਗਾ ਮੀਟਿੰਗ ਦਰ ਮੀਟਿੰਗ, ਮੀਟਿੰਗ ਦਰ ਮੀਟਿੰਗ, ਤੁਸੀਂ ਇਹਨੂੰ ਚੋਣ ਜਾਬਤੇ ਵਾਲੀ ਜਿਹੜੀ ਡੇਟ ਆ ਉੱਥੋਂ ਤੱਕ ਲਿਜਾਣਾ ਚਾਹੁੰਦੇ ਆ, ਤਾਂ ਕਿ ਉਸ ਤੋਂ ਬਾਅਦ ਤੁਹਾਨੂੰ ਇਹ ਬਹਾਨਾ ਮਿਲ ਸਕੇ। ਬਹਾਨਾ ਕੀ ਹੈ? ਬੇਸ ਮਿਲ ਸਕੇ, ਆਧਾਰ ਮਿਲ ਸਕੇ ਬਈ ਉਹ ਅਸੀਂ ਹੁਣ ਚੋਣ ਜਾਬਤਾ ਲਾਗੂ ਹੋ ਗਿਆ, ਅਸੀਂ ਸੰਵਿਧਾਨਕ ਤੌਰ ਤੇ ਲਾਗੂ ਕਰਨ ਜਾਂ ਮੰਨਣ ਨੂੰ ਐਲਾਨ ਕਰਨ ਲਈ ਅਸੀਂ ਕਰ ਨਹੀਂ ਸਕਦੇ। ਮਤਲਬ ਉਧਰ ਨੂੰ ਇਹ ਡਿਲੇ ਕਰਨਾ ਚਾਹੁੰਦੇ ਆ, ਰੱਖਾਂਗੇ ਅੱਜ ਅਸੀਂ।
ਜੇ ਸਰਕਾਰ ਚੋਣ ਜਾਬਤਾ ਲਾਉਂਦੀ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਕੀ ਇਹ ਕਿਸਾਨ ਅੰਦੋਲਨ ਇਸੇ ਰੂਪ 'ਚ ਚੱਲਦਾ ਰਹੂ ਜਾਂ ਇਹਦਾ ਕੀ ਅਗਲਾ ਜਿਹੜਾ ਐਕਸ਼ਨ ਪਲਾਨ ਹੋਊਗਾ?
ਹਾਂ, ਚਲੋ ਉਹ ਤਾਂ ਵੀ ਕਦੋਂ ਲਾਉਂਦੀ ਆ ਉਹ ਚੋਣ ਜਾਬਤਾ, ਕਿੰਨੇ ਹਫ਼ਤੇ ਨੂੰ ਲਾਉਂਦੀ ਆ, 15 ਦਿਨਾਂ ਨੂੰ ਲਾਉਂਦੀ ਆ, ਉਦੋਂ ਤੱਕ ਕੀ ਸਿਚੁਏਸ਼ਨ ਕੀ ਬਣ ਜੂਗੀ, ਕਿਉਂਕਿ ਜਿਹੜੀ ਪਰਿਸਥਿਤੀ ਆ ਉਹ ਤਾਂ ਰੋਜ਼ ਬਦਲ ਰਹੀ ਹੈ, ਘੰਟੇ ਘੰਟੇ ਬਾਅਦ ਬਦਲ ਰਹੀ ਹੈ। ਸਪੋਰਟ ਹੈ ਜਿਹੜੀ ਵੱਧ ਰਹੀ ਹੈ ਜਾਂ ਰੁਕ ਰਹੀ ਹੈ, ਜਾਂ ਉਦੋਂ ਤੱਕ ਮਤਲਬ ਉਦੋਂ ਕੀ ਠੋਸ ਸਿਚੁਏਸ਼ਨ ਕੀ ਹੋਊਗੀ ਚੋਣ ਜਾਬਤੇ ਤੱਕ, ਉਹਦੇ ਮੁਤਾਬਕ ਜਿਹੜਾ ਫੈਸਲਾ ਲਿਆ ਜਾਊਗਾ।
ਇੱਕ ਜਿਹੜਾ ਦੂਜੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਗਿਲਾ ਵੀ ਕੀਤਾ ਜਾ ਰਿਹਾ ਵੀ ਸਾਨੂੰ ਨਾਲ ਨਹੀਂ ਲਿਆ ਗਿਆ, ਜਾਂ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਵੀ ਜਿਹੜਾ ਹੈਗਾ ਉਹ ਪ੍ਰੋਗਰਾਮ ਦਿੱਤਾ ਗਿਆ ਗਾ, ਤਾਂ ਕੀ ਆਉਣ ਵਾਲੇ ਦਿਨਾਂ 'ਚ ਐਜੀਟੇਸ਼ਨ ਸਾਂਝੀ ਵੀ ਬਣ ਸਕਦੀ ਹੈ ਜਾਂ ਇਹ ਇਸੇ ਰੂਪ ਦੇ ਵਿੱਚ ਜਿਹੜੀ ਆ ਉਹ ਹੋਰ ਜ਼ਿਆਦਾ ਵਿਸ਼ਾਲ ਹੋਏਗੀ?
ਦੇਖੋ ਜੀ, ਅਸੀਂ ਤਾਂ ਸਾਂਝੀ ਬਣਾਉਣ ਦੀ ਖਾਤਰ ਬਹੁਤ ਯਤਨ ਕੀਤੇ ਆ। ਅਸੀਂ ਨਵੰਬਰ 'ਚ ਸ਼ੁਰੂ ਕਰਨਾ ਸੀ ਜੇ ਇਕੱਲਿਆਂ ਨੇ ਕਰਨਾ ਹੁੰਦਾ। 2 ਮਹੀਨੇ ਜਿਹੜਾ ਅਸੀਂ ਲੇਟ ਕੀਤਾ, ਨਵੰਬਰ ਤੋਂ ਗਾਹਾਂ 13 ਫਰਵਰੀ ਆ ਗਈ। ਇਹ ਸਿਰਫ ਉਹਨਾਂ ਨੂੰ ਨਾਲ ਲੈਣ ਵਾਸਤੇ ਕੀਤਾ। ਮੀਟਿੰਗਾਂ ਕੀਤੀਆਂ, 3 ਮੀਟਿੰਗਾਂ ਇਹਨਾਂ ਨਾਲ ਹੋਈਆਂ ਨੇ ਐਸਕੇਐਮ ਵਾਲਿਆਂ ਨਾਲ, ਉਗਰਾਹਾਂ ਵਾਲਿਆਂ ਨਾਲ 2 ਮੀਟਿੰਗਾਂ ਹੋਈਆਂ ਨੇ। ਇੱਕ ਵਾਰੀ ਤਾਂ ਖੁਦ ਅਸੀਂ, ਸਾਡੀ ਟੀਮ ਹੈ ਜਿਹੜੀ ਬੀਕੇਯੂ ਕ੍ਰਾਂਤੀਕਾਰੀ ਦੇ ਘਰੇ ਵੀ ਜਾ ਕੇ ਮਿਲ ਕੇ ਆਈ ਹੈ। ਉਹ ਇੱਥੇ ਪਿਛਲੇ ਦਿਨ ਇੱਥੇ ਰੇਲ ਲਾਈਨ ਤੇ ਜਿੱਥੇ ਉਹਨਾਂ ਦਾ ਸੀਗਾ ਪ੍ਰੋਗਰਾਮ, ਉਹ ਆਪਦੇ ਭਾਸ਼ਣ ਦੇ ਵਿੱਚ ਬੋਲਿਆ ਵੀ ਇਹ ਗੱਲ ਵੀ ਸੁਰਜੀਤ ਫੂਲ ਵਾਲੀ ਜਥੇਬੰਦੀ ਨੇ ਅਪਰੋਚ ਕੀਤੀ ਆ ਵੀ ਆਪਾਂ ਸਾਂਝਾ ਬਣਾ ਕੇ। ਪਰ ਜਦੋਂ ਹੁਣ ਆਏਗਾ ਵੀ ਅਸੀਂ ਤਾਂ ਨਵੰਬਰ ਦੇ ਯਤਨ ਕਰਦੇ ਕਰਦੇ ਜਦੋਂ ਇਹ ਨਾ ਇਸ ਗੱਲ ਦੇ ਸਹਿਮਤ ਹੋਏ, ਉਹਨਾਂ ਦੀ ਦਲੀਲ ਇਹ ਸੀ ਕਿ ਵੀ ਲੋੜ ਤਾਂ ਹੈਗੀ ਹੈ ਦਿੱਲੀ ਕੂਚ ਵਾਲੇ ਐਕਸ਼ਨ ਪ੍ਰੋਗਰਾਮ ਦੀ, ਪਰ ਅਜੇ ਮਾਹੌਲ ਨਹੀਂ ਉਵੇਂ, ਹਜੇ ਲੋਕ ਜਿਵੇਂ ਉਦੋਂ ਦਿੱਲੀ ਵਾਲਾ ਜਦੋਂ ਅਸੀਂ ਗਏ ਆ 26 ਨਵੰਬਰ 2020 ਨੂੰ, ਵੀ ਜਿਵੇਂ ਉਦੋਂ ਟੈਂਪੂ ਸੀਗਾ ਉਵੇਂ ਮਤਲਬ ਮਾਹੌਲ ਸੀਗਾ, ਉਹ ਮਾਹੌਲ ਲੋਕਾਂ 'ਚ ਹੁਣ ਹੈ ਨਹੀਂ। ਅਸੀਂ ਇਹਨੂੰ ਕਿਹਾ ਸੀਗਾ ਵੀ ਸਾਡੇ ਹਿਸਾਬ ਨਾਲ ਹੈਗਾ ਵੀ ਉਹ ਤਾਂ ਆਪਣਾ ਉਹਦੀ ਚੈੱਕ ਹੋਊਗਾ ਨਾ, ਜਦੋਂ ਆਪਾਂ ਦਿੱਲੀ ਕੂਚ ਦਾ ਪ੍ਰੋਗਰਾਮ ਦੇਵਾਂਗੇ ਵੀ ਲੋਕ ਉਵੇਂ ਆਉਂਦੇ ਆ ਜਾਂ ਨਹੀਂ ਆਉਂਦੇ ਤੁਹਾਡੇ ਸੱਦੇ ਤੇ। ਜਦੋਂ ਆਪਾਂ ਸੱਦੇ ਨਹੀਂ ਦਿੱਤਾ ਹਜੇ ਆਪਾਂ ਨੂੰ ਕਿ ਇਹ ਆਕਾਸ਼ਬਾਣੀ ਹੋ ਗਈ ਵੀ ਉਹ ਲੋਕ ਆਉਣਗੇ ਨਹੀਂ, ਪਰ ਉਹਨਾਂ ਦੀ ਜਿਹੜੀ ਅਸੈਸਮੈਂਟ ਹੈ ਕਹਿ ਲਓ ਜਾਂ ਉਹਨਾਂ ਦਾ ਜਿਹੜਾ ਜਾਇਜ਼ਾ ਸੀਗਾ, ਆਹ ਜਦੋਂ ਹੁਣ ਅਸੀਂ 13 ਫਰਵਰੀ ਨੂੰ ਦਿੱਤਾ, ਜਿਵੇਂ ਲੋਕ ਆਏ ਨੇ, ਜਿੰਨਾ ਇੱਥੇ ਜ਼ਬਰ ਝੱਲਿਆ, ਮਤਲਬ ਲਗਭਗ 100 ਤੋਂ ਉੱਪਰ ਬੰਦੇ ਫੱਟੜ ਹੋਏ ਆ, ਕਿਸੇ ਨੂੰ ਕੋਈ ਅਫਸੋਸ ਨਹੀਂ। ਇਹ ਬੰਦੇ ਹੱਥਾਂ ਤੱਕ 8 ਘੰਟੇ ਲਗਾਤਾਰ ਉਹ ਦ੍ਰਿੜ ਗਏ। ਇਹਦੇ 'ਚ ਹੈਗਾ ਇਹ ਕਿਵੇਂ ਕਹਿ ਸਕਦੇ ਵੀ ਲੋਕਾਂ ਦਾ ਇਰਾਦਾ ਹੈ ਨਹੀਂ? ਅਸਲ ਵਿੱਚ ਹੈਗਾ ਵੀ ਲੋਕਾਂ ਦਾ ਇਰਾਦਾ ਹੈਗਾ, ਲੋਕ ਲੜਨਾ ਚਾਹੁੰਦੇ ਨੇ, ਵੀ ਮੂਹਰੇ ਕੋਈ ਸੱਦਾ ਦੇਣ ਵਾਲੀ ਕੋਈ ਪਲੇਟਫਾਰਮ ਹੈ, ਕੋਈ ਜਥੇਬੰਦੀ ਹੈ ਨਹੀਂ। ਜਦੋਂ ਕੋਈ ਦੋ ਪਲੇਟਫਾਰਮ ਮੂਹਰੇ ਆ ਗਏ ਤਾਂ ਲੋਕ ਮਤਲਬ ਛੱਡ ਛੱਡ ਕੇ, ਇਕੱਲੀਆਂ ਸਾਡੀਆਂ ਜਥੇਬੰਦੀਆਂ ਨਹੀਂ, ਦੂਜੀਆਂ ਜਥੇਬੰਦੀਆਂ ਦੇ ਜਿਹੜੇ ਹੈਗੇ ਵਰਕਰ ਉਹ ਵੀ ਬਾਗੀ ਹੋ ਕੇ ਛੱਡ ਛੱਡ ਕੇ ਆ ਰਹੇ ਨੇ। ਜਾਬਤਾ ਉਹਨਾਂ ਦਾ ਕਹਿਣ ਦਾ ਭਾਵ ਤੇ ਉਹਨਾਂ ਦੇ ਜਾਬਤੇ ਦੀ ਪਰਵਾਹ ਕੀਤੇ ਬਿਨਾਂ ਹੈ। ਸੋ ਇਸ
ਇੱਕ ਜਿਹੜਾ ਐਂ ਬਣ ਰਿਹਾ ਹੈਗਾ ਕਿ ਇਹ ਸੰਘਰਸ਼ ਆ ਜਿਹੜਾ ਇਹ ਮੇਨਲੀ ਪੰਜਾਬ ਦੇ ਲੋਕਾਂ ਦਾ ਸੰਘਰਸ਼ ਹੈ ਜਾਂ ਪੰਜਾਬੀਆਂ ਦਾ ਜਾਂ ਸਿੱਖ ਭਾਈਚਾਰੇ ਦਾ ਸੰਘਰਸ਼ ਹੈ, ਕੀ ਇਹ ਐਜੀਟੇਸ਼ਨ ਆ ਜਿਹੜੀ ਉਹ ਬਾਕੀ ਸੂਬਿਆਂ ਦੇ ਵਿੱਚ ਵੀ ਇਸੇ ਰੂਪ ਦੇ ਵਿੱਚ ਜਿਹੜੀ ਆ ਉਹ ਚੱਲ ਰਹੀ ਹੈ?
ਦੇਖੋ ਜੀ, ਹਰਿਆਣਾ ਦਾ ਤੁਸੀਂ ਆਮ ਰਿਪੋਰਟਾਂ ਪੜ੍ਹ ਹੀ ਰਹੇ ਹੋ ਤੁਸੀਂ ਬਈ ਉਹਨਾਂ ਨੇ ਪੂਰੀ ਦੀ ਪੂਰੀ ਉਹਨਾਂ ਦੀ ਬਈ ਘਰਾਂ ਦੇ ਤੱਕਰ, ਪਿੰਡਾਂ ਦੇ ਵਿੱਚ ਉਹਨਾਂ ਨੇ ਛੋਟੇ ਜਿਹੜੇ ਕੱਚੇ ਰਸਤੇ ਆ ਉੱਥੋਂ ਤੱਕਰ ਵੀ ਉਹਨਾਂ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਵੱਡੀਆਂ ਸੜਕਾਂ ਤੇ, ਤਾਂ ਕਿ ਲੋਕ ਬਾਰਡਰ ਤੇ ਨਾ ਆ ਸਕਣ। ਤੇ ਜੇ ਇਹ ਇਕੱਲੇ ਪੰਜਾਬ ਦਾ ਹੁੰਦਾ ਤਾਂ ਫਿਰ ਇਹਦਾ ਮਤਲਬ ਹਰਿਆਣੇ ਦੇ ਵਿੱਚ ਤਾਂ ਉਹਨਾਂ ਨੂੰ ਨਾ ਨੈੱਟ ਬੰਦ ਕਰਨ ਦੀ ਲੋੜ ਸੀਗੀ, ਨਾ ਉਹਨਾਂ ਨੂੰ ਅਰੈਸਟਾਂ ਕਰਨ ਦੀ ਲੋੜ ਸੀਗੀ, ਨਾ ਉਹਨਾਂ ਨੂੰ ਰਸਤੇ ਆ ਜਿਹੜੇ ਉਹ ਬੈਰੀਕੇਡ ਲਾ ਕੇ ਰਸਤੇ ਬਲੌਕ ਕਰਨ ਦੀ ਲੋੜ ਸੀਗੀ। ਸੋ ਇਸ ਕਰਕੇ ਇਹ ਇਕੱਲਾ ਪੰਜਾਬ ਦਾ ਨਹੀਂ, ਇਹ ਕਿਉਂਕਿ ਮੁੱਦੇ ਜਿਹੜੇ ਹੈਗੇ ਨੇ, ਠੀਕ ਹੈ, ਪੰਜਾਬ ਭਾਈਚਾਰਾ ਜਿਹੜਾ ਪੰਜਾਬੀ ਭਾਈਚਾਰਾ ਜਾਂ ਪੰਜਾਬ ਦੇ ਲੋਕ ਹੈ, ਇਹ ਵੱਧ ਨੇ ਇਹਦੇ ਵਿੱਚ ਵੀ ਦੂਜੀਆਂ ਸਟੇਟਾਂ ਦੇ ਵਿੱਚ ਵੀ, ਯੂਪੀ 'ਚ, ਰਾਜਸਥਾਨ 'ਚ, ਈਵਨ ਜਿਹੜੇ ਦੂਜੀਆਂ ਸਾਊਥ ਵਾਲੀਆਂ ਸਟੇਟਾਂ ਦੇ ਵਿੱਚ ਵੀ ਇਹ ਜਿਉਂ ਜਿਉਂ ਦਿਨੋਂ ਦਿਨ ਇਹ ਅੱਗੇ ਵਧੂਗਾ, ਇਹ ਸਾਰੇ ਦੇਸ਼ ਦਾ ਅੰਦੋਲਨ ਸੀਗਾ ਤੇ ਬਣੂਗਾ।
ਇਹ ਕੀ ਲੱਗਦਾ ਹੈਗਾ ਕਿ ਜੇ ਜਿਹੜਾ ਪਿਛਲਾ ਕਿਸਾਨ ਅੰਦੋਲਨ ਸੀ ਉਸ ਅੰਦੋਲਨ ਦੀ ਇਹ ਅਗਲੀ ਕੜੀ ਹੈ ਜਾਂ ਉਸ ਅੰਦੋਲਨ ਦੇ ਨਾਲੋਂ ਤੁਸੀਂ ਇਹਦਾ ਕੀ ਡਿਫਰੈਂਸ ਦੇਖ ਰਹੇ ਹੋ?
ਉਹਦੇ ਨਾਲ ਕੋਈ ਡਿਫਰੈਂਸ ਨਹੀਂ। ਇਹਨੂੰ ਅਸੀਂ ਦਿੱਲੀ ਅੰਦੋਲਨ ਦਾ ਭਾਗ ਦੂਜਾ ਕਿਹਾ। ਭਾਗ ਦੂਜਾ ਤਾਂ ਕਿਹਾ ਵੀ ਇਹ ਕੋਈ ਨਵੀਆਂ ਮੰਗਾਂ ਤੇ ਨਹੀਂ, ਮੇਨ ਜਿਹੜੀਆਂ ਉਦੋਂ ਮੰਗਾਂ ਜਦੋਂ ਦਿੱਲੀਓਂ ਵਾਪਸ ਹੋਏ ਆ, ਉਦੋਂ ਜਿਹੜੀਆਂ ਪੈਂਡਿੰਗ ਰਹਿ ਗਈਆਂ ਸੀ ਮੰਗਾਂ, ਜਿਨ੍ਹਾਂ ਦਾ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਵੀ ਦਿਵਾਇਆ ਸੀਗਾ, ਇਹ ਉਹਨਾਂ ਮੰਗਾਂ ਤੇ ਹੈ। ਇਸ ਕਰਕੇ ਇਹਨੂੰ ਦਿੱਲੀ ਅੰਦੋਲਨ ਦਾ ਭਾਗ ਦੂਜਾ ਕਿਹਾ। ਪਰ ਜਿਹੜੀਆਂ ਇਹਦੀਆਂ ਕੁਝ ਵਿਸ਼ੇਸ਼ਤਾਵਾਂ ਹੈਗੀਆਂ ਨੇ ਜਿਹੜੀਆਂ ਕਿ ਨਵੀਆਂ ਨੇ।
ਉਹ ਇਹ ਹੈਗਾ ਬਈ ਜਿਹੜਾ ਲੀਡਰਸ਼ਿਪ ਦਾ ਅੱਗੇ ਲਾਂਭਾ ਆਉਂਦਾ ਹੁੰਦਾ ਸੀਗਾ ਵੀ ਦੂਜਿਆਂ ਨੂੰ ਮੂਹਰੇ ਕਰ ਦਿੰਦੇ ਨੇ, ਆਪ ਇਹ ਪਿੱਛੇ ਹਟ ਜਾਂਦੇ ਨੇ, ਦੂਜਿਆਂ ਤੇ ਸਖਤੀ ਹੋ ਜਾਂਦੀ, ਆਪ ਇਹ ਸਖਤੀ ਤੋਂ ਬਚ ਜਾਂਦੇ ਨੇ। ਪਰ ਹੁਣ ਇਹ ਜਿਹੜਾ ਹੈਗਾ ਹੁਣ ਵਾਲੇ 'ਚ, ਹੁਣ ਇਹ ਕਿਸਾਨ ਵੀ, ਨੌਜਵਾਨ ਵੀ ਖਾਸ ਕਰਕੇ ਇਸ ਗੱਲੋਂ ਉਹਨਾਂ ਨੂੰ ਸੰਤੁਸ਼ਟ ਹੈ ਵੀ ਯਾਰ ਲੀਡਰਸ਼ਿਪ ਨੇ ਡਟ ਕੇ ਸਾਡੀ ਅਗਵਾਈ ਕੀਤੀ ਹੈ, ਆਪ ਦਾ ਬਰਾਬਰ ਸਾਡੇ ਮੂਹਰੇ ਲੱਗੇ ਨੇ, ਸਾਡੇ ਆਪ ਦਾ ਉਹਨਾਂ ਨੇ ਝੱਲਿਆ, ਉਹਨਾਂ ਨੇ ਗੈਸ ਬੇਹੋਸ਼ ਵੀ ਹੋਇਆ, ਕਈ ਲੀਡਰ ਡਿੱਗੇ ਵੀ ਉੱਤੇ ਜਿਹੜੇ ਵੱਡੀ ਉਮਰ ਦੇ ਸੀਗੇ ਗੈਸ ਚੜ੍ਹਨ ਕਰਕੇ। ਇੱਕ ਆ ਜਿਹੜੇ ਬਜ਼ੁਰਗ ਦੀ ਕੱਲ੍ਹ ਮੌਤ ਹੋਈ ਹੈ ਗਿਆਨ ਸਿੰਘ ਦੀ, ਇਹ ਵੀ ਮੂਹਰਲੀਆਂ ਸਫਾਂ ਦੇ ਵਿੱਚ ਸੀਗਾ। ਗੈਸ ਜ਼ਿਆਦਾ ਅੰਦਰ ਜਾਣ ਕਰਕੇ, ਸਾਹ ਬੰਦ ਹੋਣ ਕਰਕੇ ਪਹਿਲਾਂ ਵੀ ਇੱਕ ਵਾਰੀ ਇਹਨੂੰ ਹਸਪਤਾਲ ਚ ਲਿਜਾਣਾ ਪਿਆ ਸੀਗਾ, ਪਰ ਉਹ ਪੂਰੀ ਤਰ੍ਹਾਂ ਠੀਕ ਨਾ ਹੋਇਆ। ਕੱਲ੍ਹ ਜਦੋਂ ਦੁਬਾਰੇ ਹਸਪਤਾਲ ਚ ਲੈ ਕੇ ਗਏ, ਲਿਜਾ ਰਹੇ ਸੀ ਤਾਂ ਰਸਤੇ 'ਚ ਉਹਦੀ ਮੌਤ ਹੋ ਗਈ। ਸੋ ਇਸ ਕਰਕੇ ਨਵੀਂ ਚੀਜ਼ ਹੈ ਵੀ ਲੀਡਰਸ਼ਿਪ ਨੇ ਕੋਈ ਐ ਨਹੀਂ ਕਹਿ ਸਕਦਾ ਵੀ ਲੀਡਰਸ਼ਿਪ ਨੇ ਡਰਦਿਆਂ ਨੇ ਮੂਹਰੇ ਨਹੀਂ ਲੱਗੇ ਜਾਂ ਅਗਵਾਈ ਨਹੀਂ ਕੀਤੀ।
ਜੇ ਕੁਝ ਜਥੇਬੰਦੀਆਂ ਆਉਂਦੀਆਂ ਨੇ ਉਹਨਾਂ ਦੇ ਵਿੱਚੋਂ ਇਸ ਅੰਦੋਲਨ ਦੀ ਹਮਾਇਤ ਦੇ ਵਿੱਚ, ਤਾਂ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਤੁਹਾਡਾ ਸੰਪਰਕ ਜਾਂ ਸਾਥ ਰਹੇਗਾ?
ਦੇਖੋ, ਜਦੋਂ ਕਿਸ ਰੂਪ ਚ ਆਉਂਦੀਆਂ ਨੇ ਉਹ ਤਾਂ ਉਹਨਾਂ ਦੇ ਫੈਸਲਾ ਕਰਨ ਤੋਂ ਪਤਾ ਲੱਗੂਗਾ। ਇੱਕ ਤਾਂ ਇਹ ਹੈਗਾ ਵੀ ਮੰਨ ਲਓ ਉਹ ਦਿੱਲੀ ਵਾਲੇ ਕੂਚ ਵਾਲੇ ਪ੍ਰੋਗਰਾਮ ਨੂੰ ਇਹਨਾਂ ਮੰਗਾਂ ਤੇ, MSP ਤੇ ਕਰਜ਼ੇ ਵਾਲੀਆਂ ਮੰਗਾਂ ਤੇ, ਸਵਾਮੀਨਾਥਨ ਵਾਲੀ ਮੰਗ ਤੇ, ਇਹ ਜਿਹੜਾ ਕੂਚ ਵਾਲਾ ਪ੍ਰੋਗਰਾਮ ਦਿੱਤਾ ਇਹਨੂੰ ਅਪਣਾ ਲੈਣ, ਇਹਨੂੰ ਅਪਣਾ ਲੈਣ। ਮੰਨ ਲਓ ਵੀ ਉਹ ਅਪਣਾਉਂਦੇ ਹੋਏ ਜੇ ਉਹਨੂੰ ਐਂ ਵੀ ਲੱਗਦਾ ਵੀ ਸਾਨੂੰ ਦਿੱਕਤ ਆਊਗੀ ਸਾਂਝੀ ਸਟੇਜ ਤੇ, ਤਾਂ ਉਹ ਕੋਈ ਵੀ ਕਿੰਨੇ ਆਪਣੇ ਨਾਕੇ ਹੈਗੇ ਨੇ ਆਹ ਬਾਰਡਰ ਵਾਲੇ, ਚੀਕੇ ਵਾਲਾ ਖਾਲੀ ਪਿਆ, ਉਧਰੋਂ ਡੱਬਵਾਲੀ ਵਾਲਾ ਖਾਲੀ ਪਿਆ, ਕਿਸੇ ਵੀ ਰਸਤੇ ਤੇ ਆ ਕੇ ਉਹ ਇਸੇ ਨੂੰ ਵੀ ਹਾਂ ਭਾਈ ਅਸੀਂ ਇਕੱਠੇ ਅੱਗੇ ਵਧਾਂਗੇ, ਉੱਥੇ ਆਪਦਾ ਵੱਧ ਸਕਦੇ ਨੇ, ਆਪਦੀ ਸਟੇਜ ਵੀ ਲਾ ਸਕਦੇ ਨੇ। ਸੋ ਇਸ ਕਰਕੇ ਇਹ ਤਾਂ ਹੁਣ ਉਹਨਾਂ ਨੇ ਜਾਂ ਫਿਰ ਉਹਨਾਂ ਨੇ ਕਿਵੇਂ ਹਮਾਇਤ ਵੀ ਭਾਈ ਅਸੀਂ ਜਿਹੜਾ ਇਹ ਦਿੱਲੀ ਕੂਚ ਦਾ ਪ੍ਰੋਗਰਾਮ ਹੋਊਗਾ, ਇਹਦਾ ਗਾਹਾਂ ਜਿਹੜਾ ਅਗਲਾ ਸੱਦਾ ਹੋਊਗਾ ਕੋਈ, ਜਿੱਦੇ ਮੰਨ ਲਓ ਅਸੀਂ ਦੁਬਾਰੇ ਅੱਗੇ ਵਧਣ ਦਾ ਗੱਲ ਕਰਦਾ, ਉਹਦੇ ਅਸੀਂ ਪੰਜਾਬ ਦੇ ਵਿੱਚ ਆਹ ਕਰਾਂਗੇ, ਪੰਜਾਬ ਦੇ ਵਿੱਚ ਅਸੀਂ ਉਹਦੇ ਰੇਲਾਂ ਬੰਦ ਕਰਾਂਗੇ, ਬੱਸਾਂ ਬੰਦ ਕਰਾਂਗੇ, ਇਹ ਕੀ ਕਰਦੇ ਆ ਇਹ ਤਾਂ ਵੱਧ ਹੋਊਗਾ। ਪਰ ਸਾਡੀ ਅਪੀਲ ਉਹਨਾਂ ਨੂੰ ਇਹੀ ਹੈਗੀ ਹੈ ਵੀ ਉੱਥੋਂ ਜਦੋਂ ਦਿੱਲੀੋਂ ਵਾਪਸ ਆਏ ਆ ਦਸੰਬਰ 2021 ਦੇ ਵਿੱਚ, ਉਦੋਂ ਅਸੀਂ ਆਏ ਨਹੀਂ ਵੀ ਅਸੀਂ ਆ ਜਿਹੜੀਆਂ ਜਥੇਬੰਦੀਆਂ ਨੇ ਆ ਜਿਹੜੀਆਂ ਹੁਣ ਦਿੱਲੀ ਕੂਚ ਦਾ ਪ੍ਰੋਗਰਾਮ ਦਿੱਤਾ, ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਸਾਰੀਆਂ ਜਥੇਬੰਦੀਆਂ ਉਹਦੇ 'ਚ ਸ਼ਾਮਲ ਹੈ ਵੀ ਅਸੀਂ ਇਹ ਦਿੱਲੀ ਅੰਦੋਲਨ ਨੂੰ ਖਤਮ ਨਹੀਂ ਕੀਤਾ, ਅਸੀਂ ਇਹਨੂੰ ਮੁਲਤਵੀ ਕੀਤਾ ਥੋੜੇ ਚਿਰ ਲਈ, ਇਹਨੂੰ ਅਸੀਂ ਦੁਬਾਰਾ ਸ਼ੁਰੂ ਕਰਾਂਗੇ। ਦੁਬਾਰਾ ਸ਼ੁਰੂ ਕਰਨ ਦਾ ਜਿਹੜਾ ਵਾਅਦਾ ਕੀਤਾ ਲੋਕਾਂ ਨਾਲ, ਉਹ ਅਸੀਂ ਇਕੱਲੇ ਥੋੜੇ ਹੈਗੇ, ਉਹ ਜਥੇਬੰਦੀਆਂ ਵੀ ਸ਼ਾਮਲ ਹੈ। ਇਸ ਕਰਕੇ ਬਣਦਾ ਤਾਂ ਹੈਗਾ, ਸਾਡੀ ਅਪੀਲ ਤਾਂ ਹੈਗੀ ਵੀ ਉਹ ਵਾਅਦੇ ਨੂੰ ਆਪਾਂ ਲਾਗੂ ਕਰਕੇ ਦਿੱਲੀ ਕੂਚ ਵਾਲੇ ਪ੍ਰੋਗਰਾਮ 'ਚ ਹੀ ਸ਼ਾਮਲ ਹੋ ਗਏ। ਬਾਕੀ ਉਹ ਕੀ ਕਰਦੇ ਉਹਦੇ ਹਿਸਾਬ ਨਾਲ ਗਾਹਾਂ ਉਹ ਜਿਹਾ ਜਿਹੜਾ ਹੋਊਗਾ, ਅਸੀਂ ਉਹਨਾਂ ਨੂੰ ਜਿੰਨਾ ਵੀ ਕਰਨਗੇ, ਹਾਅ ਦਾ ਨਾਅਰਾ ਵੀ ਮਾਰਦੇ ਆ, ਅਸੀਂ ਉਹਨੂੰ welcome ਕਰਾਂਗੇ।
ਅੱਜ ਮੀਟਿੰਗ ਦੇ ਉੱਤੇ ਤੁਸੀਂ ਹੁਣ ਜਾ ਰਹੇ ਹੋ, ਮੀਟਿੰਗ ਸ਼ੁਰੂ ਹੋਣੀ ਆ ਕੁਝ ਸਮੇਂ ਤੱਕ, ਔਰ ਇਸ ਮੀਟਿੰਗ ਦੇ ਵਿੱਚ ਜੇ ਹੱਲ ਨਹੀਂ ਹੁੰਦਾ ਮਸਲੇ ਦਾ ਤਾਂ ਅਗਲਾ ਜਿਹੜਾ ਹੈਗਾ ਉਹ ਤੁਸੀਂ ਸੋਚਿਆ ਹੋਇਆ?
ਸ਼ਾਮ ਨੂੰ ਜੀ। ਦੇਖੋ ਜੀ, ਅਗਲਾ ਫਿਰ ਸਾਡਾ ਇਹ ਸੀ ਪਿਛਲੀ ਮੀਟਿੰਗ 'ਚ ਵੀ ਜੇ ਤੁਸੀਂ ਨਹੀਂ ਮੰਨਣਾ ਫਿਰ ਤੁਸੀਂ ਆਹ ਜਿਹੜੀਆਂ ਰੋਕਾਂ ਲਾਈਆਂ ਨੇ ਇਹ ਖਤਮ ਕਰ ਦਿਓ। ਸਾਨੂੰ ਪੀਸਫੁਲੀ ਗਾਹਾਂ ਦਿੱਲੀ ਰਾਜਧਾਨੀ ਹੈ, ਅਸੀਂ ਵੀ ਉਸੇ ਰਾਜਧਾਨੀ ਦੇ ਜਿਹੜਾ ਹੈਗੇ ਆ ਪੰਜਾਬ ਦੇ ਲੋਕ ਹੈ, ਕਿਸਾਨ ਹੈ, ਉਹਦੇ ਹਿੱਸੇਦਾਰ ਆ, ਸਾਡਾ ਵੀ ਹੱਕ ਹੈਗਾ ਵੀ ਅਸੀਂ ਦਿੱਲੀ ਜਾ ਕੇ ਆਪਦਾ ਰੋਸ ਕਰ ਸਕਦੇ ਹਾਂ। ਵੀ ਫਿਰ ਸਾਨੂੰ ਜੇ ਨਹੀਂ ਦੇਣਾ ਤਾਂ ਸਾਨੂੰ ਉਹ ਜਾਣ ਦਾ ਪੀਸਫੁਲੀ ਦਿੱਲੀ ਤੱਕ ਰੋਸ ਕਰਨ ਦਾ ਸਾਨੂੰ ਹੱਕ ਦੇਣ ਆਪਦਾ। ਇਹ ਗੱਲ ਅਸੀਂ ਨਹੀਂ ਕਹਿੰਦੇ, ਇਹ ਹਾਈ ਕੋਰਟ ਨੇ ਵੀ ਉਹ ਜਿਹੜੀ ਇੱਥੇ ਰਿਟ ਹੋਈ ਹੈ ਇਸ ਅੰਦੋਲਨ ਨਾਲ ਜੋੜ ਕੇ, ਉਹਦੇ ਵਿੱਚ ਉਹਨਾਂ ਨੇ ਵੀ ਹਦਾਇਤ ਕੀਤੀ ਹੈ ਵੀ ਤੁਸੀਂ ਆ ਜਿਹੜੀਆਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ, ਤੁਸੀਂ ਸੜਕਾਂ ਬਲੌਕ ਕਰਕੇ ਬੈਰੀਕੇਡ ਲਾ ਕੇ, ਇਹ ਖਤਮ ਕਰੋ। ਇਹਨਾਂ ਨੂੰ ਕੋਈ ਉੱਥੇ ਦਿੱਲੀ ਦੇ ਵਿੱਚ ਪ੍ਰੋਟੈਸਟ ਕਰਨ ਦੀ ਖਾਤਰ ਇਹਨਾਂ ਨੂੰ ਜਿਹੜਾ ਥਾਂ ਦਿਓ, ਇਹਨਾਂ ਨੂੰ ਅਧਿਕਾਰ ਦਿਓ। ਇਸ ਕਰਕੇ ਵੀ ਜੇ ਉਹਨਾਂ ਨੇ ਨਾ ਸਾਡੀ ਗੱਲ ਮੰਨੀ ਜਿਵੇਂ ਲੱਗ ਰਿਹਾ ਹੈ, ਤੇ ਨਾ ਸਾਨੂੰ ਗਾਹਾਂ ਜਾਣ ਦਾ ਰਾਹ ਦਿੱਤਾ, ਨਾ ਉਹਨਾਂ ਨੇ ਹਾਈ ਕੋਰਟ ਦੀ ਹਦਾਇਤ ਮੰਨੀ ਵੀ ਇਹਨਾਂ ਨੂੰ ਪ੍ਰੋਟੈਸਟ ਕਰਨ ਦਾ ਖਾਤਰ ਇਹਨਾਂ ਨੂੰ ਥਾਂ ਦਿਓ ਦਿੱਲੀ ਦੇ ਵਿੱਚ, ਜੇ ਕੁਝ ਵੀ ਨਹੀਂ ਕੀਤਾ ਫਿਰ ਠੀਕ ਹੈ, ਫਿਰ ਅਸੀਂ ਮਜਬੂਰੀ ਹੋਊਗੀ, ਅਸੀਂ ਜਾਵਾਂਗੇ। ਅਸੀਂ ਫਿਰ ਹਾਈ ਕੋਰਟ ਦੀਆਂ ਜਿਹੜੀਆਂ ਹਦਾਇਤਾਂ ਹੈਗੀਆਂ ਨੇ ਉਹਨੂੰ ਫਿਰ ਅਸੀਂ ਜਿਹੜੇ ਲੋਕ ਹੈ ਉਹ ਲਾਗੂ ਕਰਾਉਣਗੇ, ਉਹ ਵਧਾਂਗੇ ਅਸੀਂ ਪੀਸਫੁਲੀ ਅੱਗੇ।